ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 52ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਸੈਮੀ ਪਟਿਆਲਾ ਸ਼ਾਹੀ ਦਸਤਾਰ ਸਜਾ ਕੇ ਦਿਖਾਣੀ ਹੈ। ਪੂਣੀ ਨੂੰ ਸਹੀ ਤਰੀਕੇ ਨਾਲ ਕਰਨ ਤੋਂ ਬਾਅਦ ਚੋਂ ਬੇਸ ਨੂੰ ਤਿਆਰ ਕਰ ਲੈਣਾ ਹੈ ਤੇ ਫਿਰ ਤੁਸੀਂ ਤਿੰਨ ਉਂਗਲਾਂ ਦੇ ਗੈਪ ਨਾਲ 50 ਨੂੰ ਸਜਾ ਲੈਣਾ ਹੈ। ਪਹਿਲੇ ਲੜ ਨੂੰ ਇਸ ਤਰੀਕੇ ਨਾਲ ਮੋਟਾ ਕਰਕੇ ਲਾ ਦੇਣਾ ਹੈ। ਸੈਮੀ ਪਟਿਆਲਾ ਸ਼ਾਹੀ ਦਸਤਾਰ ਦੇ ਵਿੱਚ ਪੇਚਾਂ ਦੀ ਜਿਹੜੀ ਸਪੇਸ ਹੁੰਦੀ ਹੈ ਉਹ ਘੱਟ ਹੁੰਦੀ ਹੈ, ਇਸ ਲਈ ਉੱਪਰਲੇ ਪਾਸੇ ਦੇਖੋ ਇੱਕ ਉਂਗਲ ਦੇ ਗੈਪ ਜਿੰਨੀ ਸਪੇਸ ਰੱਖਣੀ ਹੈ ਪੇਚਾਂ ਦੇ ਵਿੱਚ ਤੇ ਖੱਬੇ ਪਾਸੇ ਵੀ ਪੇਚਾਂ ਦੀ ਜਿਹੜੀ ਸਪੇਸ ਆ ਉਹ ਘੱਟ ਰੱਖਣੀ ਹੈ। ਮੋਟਾ ਹਿੱਸਾ ਉੱਪਰ ਆ ਕੇ ਸਾਰੀ ਦਸਤਾਰ ਨੂੰ ਸਜਾਉਣਾ ਹੈ। ਜੇ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਬਰੀਕੀ ਨਾਲ ਸਮਝਾਇਆ ਮੈਂ। ਆਖਰੀ ਲੜ ਨੂੰ ਵੀ ਤੁਸੀਂ ਉੱਥੇ ਹੀ ਪਿੰਚ ਕਰਨਾ ਜਿੱਥੇ ਸਾਰੇ ਲੜ ਪਿੰਚ ਕੀਤੇ ਆ। ਇਹਨੂੰ ਵੀ ਦੇਖੋ ਆਪਾਂ ਸਿੱਧਾ ਆ ਲਗਾਇਆ ਲੜ ਨੂੰ। ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰਨਾ ਹੈ, ਫਿਰ ਉੱਪਰੋਂ ਵੀ ਸਾਫ਼ ਕਰਾਂਗੇ ਪੇਚਾਂ ਨੂੰ। ਬੇਸ ਨੂੰ ਚੰਗੀ ਤਰ੍ਹਾਂ ਅੰਦਰ ਕਰਨ ਤੋਂ ਬਾਅਦ ਦੂਜੇ ਸ਼ੀਸ਼ੇ ਨਾਲ ਦੇਖ ਕੇ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਸਾਫ਼ ਕਰਾਂਗੇ। ਕਲਗੀ ਵਾਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਪਿੰਨ ਦੀ ਹੈਲਪ ਨਾਲ ਲਾ ਦੇਣਾ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਪਿਛਲੇ 51 ਦਿਨ ਤੋਂ ਤੁਹਾਨੂੰ ਅਸੀਂ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ ਤੇ ਅੱਗੇ ਵੀ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।